ਬਿਰਤੀ 'ਚ ਬੇਬੇ ਬਾਪੂ ਦਾ ਭੈ ਹੈਗਾ ਤੇ ਨਿਆਣਾ ਕੋਈ ਵੀ ਕਦਮ ਪੁੱਟਣ ਲੱਗਿਆ 100 ਵਾਰੀ ਸੋਚਦਾ ਵੀ ਐਸ ਕਦਮ ਦਾ ਮੇਰੀ ਮਾਂ ਤੇ ਕੀ ਅਸਰ ਪਊਗਾ, ਮੇਰੇ ਪਿਓ ਤੇ ਕੀ ਅਸਰ ਪਊਗਾ। ਉਹਦੀ ਬਿਰਤੀ 'ਚ ਬੈਠੇ ਆ, ਹੁਣ ਨਾਲ ਥੋੜਾ ਤੁਰੇ ਫਿਰਦੇ। ਉਹ ਕਹਿੰਦੇ ਤੁਸੀਂ ਵੱਡੇ ਹੋ ਗਏ ਹੋ, ਜਿੱਥੇ ਮਰਜ਼ੀ ਜਾਓ, ਅਸੀਂ ਤੁਹਾਨੂੰ ਕੀ ਕਹਿ ਸਕਦੇ ਹਾਂ। ਅਸੀਂ ਹੁਣ ਏਦਾਂ ਗੋਦੀ ਚੱਕ ਕੇ ਸਾਰੀ ਉਮਰ ਥੋੜਾ ਲਈ ਫਿਰਾਂਗੇ ਤੁਹਾਨੂੰ, ਪਰ ਤੁਸੀਂ ਸਾਨੂੰ ਆਪਦੇ ਧਿਆਨ 'ਚ ਰੱਖਿਓ, ਬਿਰਤੀ 'ਚ ਰੱਖਿਓ। ਜਿਹੜੇ ਬੱਚਿਆਂ ਦੀ ਬਿਰਤੀ 'ਚ ਮਾਪੇ ਰਹਿੰਦੇ ਆ, ਸੱਚਮੁੱਚ ਉਹ ਇੱਕ ਵੀ ਗਲਤ ਕਦਮ ਨਹੀਂ ਚੁੱਕਦੇ। ਉਹਨਾਂ ਨੂੰ ਪਤਾ ਵੀ ਗਲਤ ਕਦਮ ਚੁੱਕਣਾ ਪਿਓ ਦੀ ਲੋਥ ਉੱਤੇ ਪੈਰ ਰੱਖਣਾ, ਇੱਕ ਵੀ ਗਲਤ ਫੈਸਲਾ ਲੈਣਾ ਮਾਂ ਦੀ ਲੋਥ ਉੱਤੋਂ ਦੀ ਟੱਪ ਕੇ ਜਾਣਾ, ਜਿਹਦੀ ਬਿਰਤੀ 'ਚ ਹੁੰਦੀ ਗੱਲ ਇਹ। ਹੁਣ ਜਿਹਦੀ ਬਿਰਤੀ ਵਿਗੜ ਗਈ ਆ, ਉਹ ਚਾਹੇ ਸਾਰਾ ਟਾਈਮ ਬੇਬੇ ਕੋਲੇ ਬੈਠਾ ਰਵੇ, ਸਾਰਾ ਟਾਈਮ ਬਾਪੂ ਕੋਲੇ ਬੈਠਾ ਰਵੇ, ਉਹਨਾਂ ਦੇ ਕੋਲੇ ਬੈਠਿਆ ਅੱਖਾਂ 'ਚ ਘੱਟਾ ਪਾ ਜਾਂਦੇ ਆ। ਜਿਹਦੀ ਬਿਰਤੀ 'ਚੋਂ ਮਾਂ ਮਰ ਗਈ, ਜਿਹਦੀ ਬਿਰਤੀ 'ਚੋਂ ਪਿਓ ਮਰ ਗਿਆ, ਉਹ ਮਾਂ ਪਿਓ ਦੇ ਕੋਲੇ ਬੈਠਿਆਂ ਧੋਖਾ ਕਰ ਜਾਂਦੇ ਆ। ਆਹ ਮਰਾੜ ਪਿੰਡ 'ਚ ਮਾਰ ਹੀ ਦਿੱਤਾ ਨਾ, ਪਿਓ ਪੁੱਤ ਨੇ ਮਾਰਤਾ। ਉਹ ਕੋਈ ਦੂਰ ਥੋੜਾ ਬੈਠਾ ਸੀ, ਨਾਲ ਬੈਠਾ ਸੀ, ਗੱਡੀ ਆਪ ਚਲਾਉਂਦਾ ਸੀ, ਆਪ ਲੈ ਕੇ ਗਿਆ ਘਰੋਂ ਵੀ ਚੱਲ ਬਾਪੂ ਤੈਨੂੰ ਪੀਜੀਆਈ ਦਵਾਈ ਦਵਾ ਕੇ ਲਿਆਵਾਂ। ਰਾਹ 'ਚ ਗੱਡੀ ਰੋਕ ਕੇ ਇੱਥੇ ਧੌਣ ਤੇ ਮਾਰਿਆ ਚਾਕੂ, ਵੱਢਤਾ ਪਿਓ। ਤੇ ਬਿਰਤੀ ਉਹਨੇ ਉਹਦਾ ਪਿਓ ਦਾ ਸਰੀਰ ਤਾਂ ਬਾਅਦ ਚ ਮਾਰਿਆ ਨਾ, ਘਰੋਂ ਤੁਰਨ ਲੱਗਿਆ ਬਿਰਤੀ ਚੋਂ ਪਿਓ ਮਰ ਗਿਆ ਸੀ। ਹੁਣ ਗੁਰੂ ਨੇ ਬਿਰਤੀ